ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ। ਪੁਰਾਣੇ ਵੇਲਿਆਂ ਵਿੱਚ ਜਨਾਨੀਆਂ ਖੂਹਾਂ ਦੇ ਉੱਪਰ ਜਾ ਕੇ ਕੱਪੜੇ ਧੋਇਆ ਕਰਦੀਆਂ ਸਨ ਜਾਂ ਫਿਰ ਨਲਕਿਆਂ ਦਾ ਪਾਣੀ ਗੇੜ ਕੇ ਕੱਪੜੇ ਧੋਇਆ ਕਰਦੀਆਂ ਸਨ। ਉਦੋਂ ਘਰ ਦੇ ਹੀ ਸਾਬਣ ਹੋਇਆ ਕਰਦੇ ਸੀ। ਦੇਸੀ ਸਾਬਣ ਘਰਾਂ ਵਿੱਚ ਹੀ ਤਿਆਰ ਕੀਤਾ ਜਾਂਦਾ ਸੀ। ਸੋ ਰਿੰਡ, ਜਿਹੜੀ ਰਿੰਡ ਹੁੰਦੀ ਆ, ਉਹਦਾ ਸਾਬਣ ਵੀ ਬਣਾਇਆ ਜਾਂਦਾ ਸੀ ਤੇ ਨਿੰਮ ਦੀਆਂ ਨਿਮੋਲੀਆਂ ਦਾ ਵੀ ਸਾਬਣ ਘਰ ਵਿੱਚ ਤਿਆਰ ਕੀਤਾ ਜਾਂਦਾ ਸੀ। ਸੋ ਫਿਰ ਜਦੋਂ ਕੱਪੜੇ ਧੋਏ ਜਾਂਦੇ ਸੀ ਤਾਂ ਉਹਨਾਂ ਵਿੱਚੋਂ ਮੈਲ ਕੱਢਣ ਲਈ ਇਸ ਮੋਗਰੀ ਨਾਲ, ਇਸ ਥਾਪੀ ਨਾਲ ਉਹਨਾਂ ਨੂੰ ਕੁੱਟਿਆ ਜਾਂਦਾ ਸੀ ਤਾਂ ਕਿ ਉਹਨਾਂ ਵਿੱਚੋਂ ਚੰਗੀ ਤਰ੍ਹਾਂ ਮੈਲ ਬਾਹਰ ਆ ਸਕੇ। ਸੋ ਇਹਨਾਂ ਮੋਗਰੀਆਂ ਦੀ ਵਰਤੋਂ ਕੀਤੀ ਜਾਂਦੀ ਸੀ।
ਇਹ ਜਿਹੜੀਆਂ ਮੋਗਰੀਆਂ ਹੁੰਦੀਆਂ ਸੀ, ਕਈ ਇਲਾਕਿਆਂ 'ਚ ਜਿਹਨੂੰ ਥਾਪੀ ਵੀ ਕਹਿੰਦੇ ਨੇ, ਇਹ ਲੱਕੜ ਦੀਆਂ ਬਣੀਆਂ ਹੁੰਦੀਆਂ ਸੀ ਤੇ ਬਹੁਤ ਹੀ ਮਜ਼ਬੂਤ ਲੱਕੜ ਦੀਆਂ ਇਹ ਬਣਾਈਆਂ ਜਾਂਦੀਆਂ ਸੀ। ਇੱਕ ਸਾਈਡ ਤੇ ਇਹਦੇ ਇਹ ਫੜਨ ਵਾਸਤੇ ਹੱਥਾ ਲਗਾਇਆ ਜਾਂਦਾ ਸੀ, ਜਿੱਥੋਂ ਫੜ ਕੇ ਇਸ ਥਾਪੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਸੋ ਇਹਨਾਂ ਮੋਗਰੀਆਂ ਨੂੰ ਤਰਖਾਣ ਵੀਰ ਆਪਣੇ ਕਾਰਖਾਨਿਆਂ 'ਚ ਬਹਿ ਕੇ ਤਿਆਰ ਕਰਦੇ ਹੁੰਦੇ ਸੀ। ਇਹ ਮੋਗਰੀਆਂ ਇੱਕ ਜਾਂ ਦੋ ਹਰੇਕ ਘਰ ਵਿੱਚ ਮੌਜੂਦ ਹੁੰਦੀਆਂ ਸੀ। ਸੋ ਹੁਣ ਬਹੁਤ ਘੱਟ ਹੀ ਇਹਨਾਂ ਮੋਗਰੀਆਂ ਦਾ ਇਸਤੇਮਾਲ ਕੀਤਾ ਜਾਂਦਾ, ਕਿਉਂਕਿ ਹੁਣ ਬਿਜਲੀ ਨਾਲ ਚੱਲਣ ਵਾਲੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ ਨੇ, ਜਿਨ੍ਹਾਂ ਵਿੱਚ ਪਾ ਕੇ ਕੱਪੜੇ ਧੋਤੇ ਜਾਂਦੇ ਨੇ, ਸਾਫ਼ ਕੀਤੇ ਜਾਂਦੇ ਨੇ। ਸੋ ਇਸ ਕਰਕੇ ਇਹਨਾਂ ਹੁਣ ਮੋਗਰੀਆਂ ਦੀ, ਇਹਨਾਂ ਥਾਪੀਆਂ ਦੀ ਹੁਣ ਲੋੜ ਨਹੀਂ ਰਹੀ। ਜਿਸ ਕਰਕੇ ਇਹ ਬਣਨੋਂ ਵੀ ਹਟ ਗਈਆਂ ਨੇ ਤੇ ਵਿਕਣੋਂ ਵੀ ਹਟ ਗਈਆਂ ਨੇ। ਕੋਈ ਟਾਵਾਂ ਟੱਲਾ ਘਰ ਹੀ ਹੋਵੇਗਾ ਜੋ ਹੁਣ ਮੋਗਰੀਆਂ ਦੀ ਵਰਤੋਂ ਕਰਦਾ ਹੋਵੇਗਾ। ਸੋ ਇਸ ਕਰਕੇ ਇਹ ਵਸਤ ਵੀ ਹੁਣ ਘਰਾਂ ਦੇ ਵਿੱਚੋਂ ਅਲੋਪ ਹੁੰਦੀ ਜਾ ਰਹੀ ਹੈ। ਇਸੇ ਕਰਕੇ ਇਸ ਵਸਤ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਸਕੇ।
ਸੋ ਇਸ ਚੀਜ਼ ਦੇ ਦੋ ਫਾਇਦੇ ਹੁੰਦੇ ਸੀ। ਇੱਕ ਤਾਂ ਕੱਪੜਿਆਂ ਵਿੱਚੋਂ ਮੈਲ ਨਿਕਲ ਜਾਂਦੀ ਸੀ, ਚੰਗੀ ਤਰ੍ਹਾਂ ਧੋਤੇ ਜਾਂਦੇ ਸੀ। ਦੂਸਰਾ ਜਿਹੜਾ ਬਾਹਾਂ ਦੀ ਵਰਜਿਸ਼ ਵੀ ਹੋ ਜਾਂਦੀ ਸੀ। ਇਸ ਤਰ੍ਹਾਂ ਇਹਦੇ ਡਬਲ ਫਾਇਦੇ ਸੀ। ਸੋ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ, ਉਹਨਾਂ ਦਾ ਨੁਕਸਾਨ ਬਹੁਤ ਹੀ ਘੱਟ ਹੁੰਦਾ ਸੀ, ਸਗੋਂ ਫਾਇਦੇ ਹੀ ਫਾਇਦੇ ਉਹਨਾਂ ਚੀਜ਼ਾਂ ਦੇ ਹੁੰਦੇ ਸੀ। ਕੰਮ ਵੀ ਹੋ ਜਾਂਦਾ ਸੀ ਘਰ ਦਾ ਤੇ ਨਾਲ ਦੀ ਨਾਲ ਵਰਜਿਸ਼ ਵੀ ਹੋ ਜਾਂਦੀ ਸੀ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਮੁੜ ਇਸਤੇਮਾਲ ਵਿੱਚ ਲਿਆਉਣਾ ਚਾਹੀਦਾ, ਤਾਂ ਕਿ ਸਾਡਾ ਸਰੀਰ ਤੰਦਰੁਸਤ ਰਹੇ ਤੇ ਸਾਡੇ ਖਰਚੇ ਵੀ ਘਟਣ। ਸੋ ਅੱਜ ਤੁਹਾਨੂੰ ਇਸ ਮੋਗਰੀ ਬਾਰੇ ਜਾਣਕਾਰੀ ਦੇਣੀ ਸੀ, ਜੋ ਪੁਰਾਣੇ ਵੇਲਿਆਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਬਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।